ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇੱਕ ਹੋਰ ਬਹੁਤ ਸੋਹਣਾ ਜਿਹਾ ਪੌਂਚੇ ਦਾ ਡਿਜ਼ਾਈਨ ਬਣਾਉਣ ਲੱਗੀ ਹਾਂ। ਸਭ ਤੋਂ ਪਹਿਲਾਂ ਮੈਂ ਕਟਵਰਕ ਵਾਲੀ ਜਿਹੜੀ ਬੁਕਰਮ ਹੈਗੀ ਉਹ ਲੈ ਲਈ ਹੈ। ਨਾਰਮਲ ਆਪਾਂ ਨੂੰ ਮਾਰਕੀਟ ਚੋਂ ਮਿਲ ਜਾਂਦੀ ਹੈ, ਉਹੀ ਵਾਲੀ ਬੁਕਰਮ ਹੈ। ਅਗਰ ਇਹ ਨਹੀਂ ਵੀ ਮਿਲਦੀ ਤਾਂ ਆਪਾਂ ਇਹ ਘਰੇ ਵੀ ਕਟਵਰਕ ਬਣਾ ਸਕਦੇ ਹਾਂ। ਹੁਣ ਉਹ ਬੁਕਰਮ ਨੂੰ ਲੈ ਕੇ ਮੈਂ ਨਾਰਮਲ ਜਿਵੇਂ ਆਪਾਂ ਪੌਂਚੇ ਵਾਲੀ ਬੁਕਰਮ ਤਿਆਰ ਕਰੀਦੀ ਹੈ, ਉੱਪਰ ਕੱਪੜਾ ਜਿਹੜਾ ਚਿਪਕਾ ਕੇ ਉਸ ਤਰ੍ਹਾਂ ਇਹਨੂੰ ਤਿਆਰ ਕਰ ਲਿਆ ਤੇ ਆਪਾਂ ਮੇਨ ਜਿਹੜਾ ਫੈਬਰਿਕ ਹੈਗਾ ਉਹਦੇ ਨਾਲ ਮੈਂ ਲਗਾ ਰਹੀ ਹਾਂ। ਜਿਸ ਜਿਸ ਤਰ੍ਹਾਂ ਕਟਵਰਕ ਬਣੇ ਹੋਏ ਆ, ਉਸੇ ਉਸੇ ਤਰ੍ਹਾਂ ਆਪਾਂ ਸਿਲਾਈ ਲਗਾਉਂਦੇ ਜਾਣਾ। ਬਿਲਕੁਲ ਨਾਲ ਨਾਲ ਸਿਲਾਈ ਲਗਾਓ ਤਾਂ ਜਦੋਂ ਆਪਾਂ ਇਹਨੂੰ ਸਿੱਧਾ ਕਰਾਂਗੇ ਤਾਂ ਬਹੁਤ ਸੋਹਣੀ ਫਿਨਿਸ਼ਿੰਗ ਆਏਗੀ। ਬਿਲਕੁਲ ਨਾਲ ਨਾਲ ਸਿਲਾਈ ਲਗਾਉਂਦੇ ਜਾਣਾ ਪੈਰ ਚੱਕ ਚੱਕ ਕੇ, ਤਾਂ ਕਿ ਬਿਲਕੁਲ ਆਪਾਂ ਜਦੋਂ ਇਹਨੂੰ ਸਿੱਧਾ ਕਰੀਏ ਤੇ ਇੱਕ ਸਫਾਈ ਨਾਲ ਕਟਵਰਕ ਬਣ ਜਾਂਦੇ ਆ। ਅਗਰ ਸਿਲਾਈ ਦੂਰ ਹੋਏਗੀ ਤਾਂ ਇੰਨੀ ਸਫਾਈ ਨਹੀਂ ਆਏਗੀ। ਤੇ ਉਸ ਤੋਂ ਬਾਅਦ ਜੀ ਆਪਾਂ ਜਿੰਨਾ ਵੀ ਐਕਸਟਰਾ ਫੈਬਰਿਕ ਹੈ ਇਹਦੇ ਵਿੱਚ ਉਹ ਕੱਟ ਕਰ ਲੈਣਾ। ਕੱਟ ਕਰਕੇ ਜ਼ਿਆਦਾ ਫੈਬਰਿਕ ਵੀ ਨਾ ਕੱਟ ਕਰਨਾ ਕਿ ਸਾਡਾ ਜਿਹੜਾ ਥ੍ਰੈਡ ਹੈ ਉਹ ਨਿਕਲ ਜਾਏ ਜਾਂ ਅਸੀਂ ਇਹਨੂੰ ਸਿੱਧਾ ਕਰੀਏ ਤਾਂ ਸਾਡੇ ਕੱਪੜਾ ਹੀ ਬਾਹਰ ਆ ਜਾਏ। ਲੇਕਿਨ ਹਾਂ, ਇੰਨਾ ਕੁ ਕੱਟ ਕਰ ਲੈਣਾ ਚਾਹੀਦਾ ਹੈ ਕਿ ਥੋੜਾ ਫਿਨਿਸ਼ਿੰਗ ਨਾਲ ਹੋ ਜਾਏ। ਹੁਣ ਜਿੰਨੇ ਵੀ ਕੱਟ ਹੈ ਉਹਨਾਂ ਦੇ ਵਿੱਚ ਆਪਾਂ ਕੱਟ ਪਾ ਲੈਣੇ ਆ। ਬਿਲਕੁਲ ਇਹ ਵੀ ਧਿਆਨ ਨਾਲ ਪਾਣੇ ਆ ਕਿ ਥ੍ਰੈਡ ਜਿੱਥੇ ਆਪਾਂ ਸਿਲਾਈ ਲਗਾਈ ਉਹ ਸਿਲਾਈ ਨਹੀਂ ਕੱਟ ਹੋਣੀ ਚਾਹੀਦੀ। ਉਸ ਤੋਂ ਬਾਅਦ ਆਪਾਂ ਇਹਨੂੰ ਸਿੱਧਾ ਕਰ ਲਿਆ। ਤੁਸੀਂ ਦੇਖੋ, ਬਹੁਤ ਸੋਹਣਾ ਜਿਹਾ ਕਟਵਰਕ ਦਾ ਡਿਜ਼ਾਈਨ ਬਣ ਗਿਆ। ਇੰਨਾ ਵੀ ਰੱਖਣਾ ਤਾਂ ਉਹ ਵੀ ਰੱਖ ਸਕਦੇ ਹਾਂ, ਜ਼ਰੂਰੀ ਨਹੀਂ ਕਿ ਆਪਾਂ ਉੱਪਰ ਡਿਜ਼ਾਈਨ ਬਣਾਉਣਾ। ਉਸ ਤੋਂ ਬਾਅਦ ਜੀ ਮੇਰੇ ਕੋਲ ਦੋ ਲੇਸਿਸ ਪਈਆਂ ਹੋਈਆਂ, ਇੱਕ ਦੇ ਵਿੱਚ ਥੋੜੇ ਜਿਹੇ ਵੱਡੇ ਵੱਡੇ ਫਲਾਵਰ ਜਿਹੇ ਬਣੇ ਹੋਏ ਆ ਔਰ ਇੱਕ ਜਿਹੜੀ ਹੈਗੀ ਉਹਦੇ 'ਚ ਛੋਟੀਆਂ ਛੋਟੀਆਂ ਪੱਤੀਆਂ ਜਿਹੀਆਂ ਵਰਗਾ ਡਿਜ਼ਾਈਨ ਆ। ਤਾਂ ਮੈਂ ਇਹਨਾਂ ਦੋਨਾਂ ਨੂੰ ਯੂਜ਼ ਕਰਕੇ ਜੀ, ਇਹਨਾਂ ਦੀ ਕਟਿੰਗ ਕਰਕੇ ਪ੍ਰੋਪਰ ਇਹਨਾਂ ਨੂੰ ਯੂਜ਼ ਕਰਕੇ ਮੈਂ ਇੱਕ ਡਿਜ਼ਾਈਨ ਬਣਾਉਣ ਲੱਗੀ ਆ। ਤੁਸੀਂ ਦੇਖਦੇ ਰਹਿਣਾ, ਕਿਉਂਕਿ ਮੈਂ ਜਿਹੜੀਆਂ ਲੇਸਿਸ ਹੁੰਦੀਆਂ ਉਹਨਾਂ ਨੂੰ ਥੋੜੀਆਂ ਬਹੁਤ ਜਿੱਦਾਂ ਇਹ ਬਚੀਆਂ ਹੋਈਆਂ ਵੀ ਆ ਤਾਂ ਮੈਂ ਇਹਨਾਂ ਨੂੰ ਰੱਖ ਲੈਂਦੀ ਹਾਂ, ਕਿਉਂਕਿ ਇਸੇ ਤਰ੍ਹਾਂ ਡਿਜ਼ਾਈਨ ਬਣਾਉਣ ਦੇ ਯੂਜ਼ 'ਚ ਆ ਜਾਂਦੀਆਂ। ਇਹ ਵਾਲੀ ਲੇਸਿਸ ਵੀ ਬਚੀਆਂ ਹੋਈਆਂ, ਲੇਕਿਨ ਹਾਂ, ਇਹਦੇ ਵਿੱਚ ਅੱਛੇ ਤਰ੍ਹਾਂ ਅਸੀਂ ਬਹੁਤ ਸੋਹਣਾ ਜਿਹਾ ਇੱਕ ਪੌਂਚੇ ਦਾ ਡਿਜ਼ਾਈਨ ਰੈਡੀ ਕਰ ਲਾਂਗੇ। ਇਹ ਜਿਹੜੀਆਂ ਪੱਤੀਆਂ ਹੈਗੀਆਂ ਜੀ, ਇਹਨਾਂ ਨੂੰ ਹੋਰ ਫਿਨਿਸ਼ਿੰਗ ਨਾਲ ਆਪਾਂ ਬਿਲਕੁਲ ਆਰਾਮ ਨਾਲ ਕੱਟ ਕਰ ਲੈਣਾ ਕਿ ਜ਼ਿਆਦਾ ਖਰਾਬ ਵੀ ਨਾ ਹੋਣ ਔਰ ਕੋਈ ਹੋਰ ਜਿਹੜਾ ਧਾਗਾ ਉਹ ਨਾ ਕੱਟ ਹੋਵੇ। ਬਿਲਕੁਲ ਜਿੱਥੇ ਇੱਕ ਜੁਆਇੰਟ ਜਿਹਾ ਲੱਗਾ ਹੁੰਦਾ ਉੱਥੋਂ ਕਟਿੰਗ ਕਰਨੀ ਹੈ। ਉਸ ਤੋਂ ਬਾਅਦ ਜੀ ਆਪਾਂ ਜਿਹੜਾ ਵੱਡਾ ਵੱਡਾ ਫਲਾਵਰ ਹੈਗਾ ਉਹ ਵਾਲਾ ਉੱਪਰ ਨੂੰ ਲਗਾਉਣਾ ਹੈ ਔਰ ਜਿਹੜੀਆਂ ਪੱਤੀਆਂ ਹੈਗੀਆਂ ਜੀ ਉਹ ਸਾਈਡ ਤੇ ਟਹਿਣੀਆਂ ਜੀਆਂ ਦੇ ਵਾਂਗ ਲਗਾਉਣੀਆਂ। ਜਿਹੜਾ ਉੱਪਰ ਮੇਰਾ ਵਾਈਟ ਕਲਰ ਦਾ ਹੁਣ ਧਾਗਾ ਪਾਇਆ ਹੋਇਆ ਜੀ, ਉਹ ਦੋ ਰੀਲਾਂ ਚੱਲ ਰਹੀਆਂ। ਮੈਂ ਦੋ ਰੀਲਾਂ ਪਾ ਕੇ ਫਿਰ ਪਾਇਆ ਤਾਂ ਕਿ ਥੋੜੀਆਂ ਜਿਹੀਆਂ ਜਿਹੜੀਆਂ ਟਹਿਣੀਆਂ ਉਹ ਸਾਡੀਆਂ ਨਜ਼ਰ ਆਉਣ ਲੱਗ ਜਾਂਦੀ ਹੈ। ਅਗਰ ਅਸੀਂ ਸਿੰਗਲ ਧਾਗਾ ਪਾਵਾਂਗੇ ਤਾਂ ਉਹ ਬਿਲਕੁਲ ਨਜ਼ਰ ਹੀ ਨਹੀਂ ਆਏਗਾ। ਤੇ ਇਸ ਤਰ੍ਹਾਂ ਦੇਖੋ, ਹੁਣ ਆਪਾਂ ਇੱਕ ਫਲਾਵਰ ਜਿਹੜਾ ਉਹ ਉੱਪਰ ਲਗਾ ਰਹੇ ਹਾਂ ਔਰ ਦੋ ਜਿਹੜੀਆਂ ਛੋਟੇ ਛੋਟੇ ਆਪਣਾ ਲੇਸ ਚੋਂ ਕੱਟੇ ਸੀਗੇ ਉਹ ਨੀਚੇ ਲਗਾ ਰਹੇ ਹਾਂ, ਤਾਂ ਉਹ ਇੱਕ ਪੱਤੀਆਂ ਜਿਹੀਆਂ ਦਾ ਕੰਮ ਕਰ ਰਹੇ ਹੈ ਔਰ ਜਿਹੜਾ ਮੇਨ ਉੱਪਰ ਵੱਡਾ ਵਾਲਾ ਲੇਸ ਦਾ ਟੁਕੜਾ ਸੀ ਜੀ, ਉਹ ਸਾਡਾ ਫਲਾਵਰ ਵਾਲਾ ਕੰਮ ਕਰ ਰਿਹਾ। ਇਸੇ ਤਰ੍ਹਾਂ ਆਪਾਂ ਜਿੱਥੇ ਜਿੱਥੇ ਕਟ ਵਰਕ ਦਾ ਬੈਂਡ ਜਿਹਾ ਹੁੰਦਾ ਉੱਥੋਂ ਆਪਾਂ ਉੱਪਰ ਨੂੰ ਲੈ ਕੇ ਜਾ ਰਹੇ ਹਾਂ ਔਰ ਟਹਿਣੀ ਜੀ ਬਣਾ ਕੇ ਆਪਾਂ ਬਿਲਕੁਲ ਇੱਕ ਡਿਜ਼ਾਈਨ ਬਣਾਈ ਜਾ ਰਹੇ ਹਾਂ। ਅਗਰ ਆਪਾਂ ਇਹਨੂੰ ਸਿੰਪਲ ਪੌਂਚੇ ਤੇ ਬਣਾਉਣਾ ਤਾਂ ਆਪਾਂ ਉਹਦੇ ਤੇ ਵੀ ਬਣਾ ਸਕਦੇ ਹਾਂ। ਨਾਰਮਲ ਜਿਹੜਾ ਪਲੇਨ ਸਿੰਪਲ ਪੌਂਚਾ ਹੁੰਦਾ ਉਹਦੇ ਤੇ ਤੁਸੀਂ ਦੋ ਦੋ ਜਾਂ ਡੇਢ ਡੇਢ ਇੰਚ ਤੇ ਨਿਸ਼ਾਨ ਲਗਾ ਕੇ ਵੀ ਇਹ ਸੇਮ ਡਿਜ਼ਾਈਨ ਰੈਡੀ ਕਰ ਸਕਦੇ ਹਾਂ। ਜ਼ਰੂਰੀ ਨਹੀਂ ਹੈਗਾ ਕਿ ਆਪਾਂ ਨੂੰ ਕਟਵਰਕ ਹੀ ਚਾਹੀਦੇ ਇਸ ਡਿਜ਼ਾਈਨ ਲਈ। ਸਿੰਪਲ ਪੌਂਚੇ ਤੇ ਵੀ ਬਣ ਸਕਦਾ ਹੈ। ਇੱਕ ਟਰਾਇੰਗਲ ਵਾਲਾ ਕਟਵਰਕ ਦਾ ਡਿਜ਼ਾਈਨ ਆਂਦਾ, ਉਹਦੇ ਤੇ ਵੀ ਇਹ ਸੇਮ ਚੀਜ਼ ਰੈਡੀ ਹੋ ਸਕਦੀ ਹੈ, ਤੁਸੀਂ ਉਹ ਵੀ ਕਰ ਸਕਦੇ ਆ।
ਸਿੰਪਲ ਪੌਂਚੇ ਤੇ ਨਿਸ਼ਾਨ ਲਗਾਓਗੇ ਔਰ ਟ੍ਰਾਇੰਗਲ ਤੇ, ਔਰ ਜਿਹੜਾ ਇਹ ਕਟਵਰਕ ਵਾਲਾ, ਇਹਦੇ ਤੇ ਨਿਸ਼ਾਨ ਨਹੀਂ ਲਗਾਉਣੇ ਪੈਣਗੇ। ਤੁਸੀਂ ਇਸੇ ਤਰ੍ਹਾਂ ਇਹਨੂੰ ਯੂਜ਼ ਕਰ ਸਕਦੇ ਆ। ਤੁਸੀਂ ਦੇਖੋ ਕਿ ਬਹੁਤ ਸੋਹਣਾ ਜਿਹਾ ਪੌਂਚੇ ਦਾ ਡਿਜ਼ਾਈਨ ਰੈਡੀ ਹੋ ਰਿਹਾ। ਇੱਦਾਂ ਲੱਗ ਰਿਹਾ ਕਿ ਜਿੱਦਾਂ ਐਮਬ੍ਰੋਇਡਰੀ ਕਰਵਾਈ ਹੁੰਦੀ ਆ। ਬਹੁਤ ਸੋਹਣੀ ਚੀਜ਼ ਬਣ ਜਾਂਦੀ ਹੈ, ਬਿਲਕੁਲ ਨਜ਼ਰ 'ਚ ਆਉਣ ਲੱਗ ਜਾਂਦੀ ਹੈ ਚੀਜ਼। ਔਰ ਸਾਡੀ ਲੇਸ ਵੀ ਜਿਹੜੀ ਹੈ, ਇਹਦੇ 'ਚ ਬਹੁਤ ਜ਼ਿਆਦਾ ਨਹੀਂ ਲੱਗਦੀ। ਜਿਹੜੀ ਆਫ ਵਾਈਟ ਜਾਂ ਵਾਈਟ ਚੀਜ਼ ਹੁੰਦੀ ਹੈ ਲੇਸ, ਉਹਨਾਂ ਨੂੰ ਹਮੇਸ਼ਾ ਰੱਖ ਲੈਣਾ ਚਾਹੀਦਾ, ਕਿਉਂਕਿ ਉਹ ਇੱਦਾਂ ਦੇ ਡਿਜ਼ਾਈਨ ਦੇ ਵਿੱਚ ਕਈ ਵਾਰੀ ਬਹੁਤ ਕੰਮ ਆ ਜਾਂਦੀਆਂ। ਦੋ ਲੇਸਿਸ ਇੱਦਾਂ ਲੈਣ ਨਾਲੋਂ ਕਈ ਵਾਰੀ ਸਾਡੇ ਕੋਲ ਬਚੇ ਹੋਏ ਪੀਸ ਨਾਲ ਅਸੀਂ ਇਹ ਡਿਜ਼ਾਈਨ ਕ੍ਰੀਏਟ ਕਰ ਸਕਦੇ ਹਾਂ। ਤੇ ਉਸ ਤੋਂ ਬਾਅਦ ਜੀ ਹੁਣ ਆਲਮੋਸਟ ਸਾਡਾ ਜਿਹੜਾ ਇਹ ਕੰਮ ਹੈਗਾ ਉਹ ਹੋ ਗਿਆ। ਤੁਸੀਂ ਇੰਨਾ ਵੀ ਰੱਖ ਸਕਦੇ ਹੋ। ਇਸ ਤੋਂ ਬਾਅਦ ਦਾ ਜਿਹੜਾ ਡਿਜ਼ਾਈਨ ਹੈ, ਅਗਰ ਤੁਸੀਂ ਨਹੀਂ ਵੀ ਪਾਣਾ ਤਾਂ ਵੀ ਕੋਈ ਪ੍ਰੋਬਲਮ ਨਹੀਂ। ਆਲਮੋਸਟ ਤੁਹਾਡਾ ਜਿਹੜਾ ਪੌਂਚਾ ਹੈਗਾ ਉਹ ਰੈਡੀ ਹੋ ਗਿਆ। ਇੱਥੋਂ ਤੱਕ ਡਿਜ਼ਾਈਨ ਪਸੰਦ ਆ ਰਿਹਾ ਤਾਂ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰ ਦਿਓ। ਇਸ ਪੇਜ ਨੂੰ ਫੋਲੋ ਕਰ ਲੈਣਾ ਤਾਂ ਕਿ ਤੁਹਾਨੂੰ ਹੋਰ ਵੀ ਇਦਾਂ ਦੇ ਡਿਜ਼ਾਈਨ ਦੇਖਣ ਨੂੰ ਮਿਲ ਜਾਣ। ਹੁਣ ਉਸ ਤੋਂ ਬਾਅਦ ਜੀ ਮੇਰੇ ਕੋਲ ਇੱਕ ਡਿਜ਼ਾਈਨ ਵਾਲੀ ਮਸ਼ੀਨ ਹੈ, ਉਹਦੇ ਉੱਪਰ ਇਦਾਂ ਦਾ ਡਿਜ਼ਾਈਨ ਪੈ ਜਾਂਦਾ ਜਿਸ ਤਰ੍ਹਾਂ ਮੈਂ ਪਾ ਰਹੀ ਹਾਂ। ਅਗਰ ਤੁਹਾਡੇ ਕੋਲ ਇਹ ਮਸ਼ੀਨ ਨਹੀਂ ਹੈਗੀ ਤਾਂ ਤੁਸੀਂ ਟੈਨਸ਼ਨ ਬਿਲਕੁਲ ਨਾ ਲਓ, ਤੁਸੀਂ ਇਹਨੂੰ ਪੌਂਚੇ ਨੂੰ ਇਸੇ ਤਰ੍ਹਾਂ ਵੀ ਯੂਜ਼ ਕਰ ਸਕਦੇ ਹੋ। ਅਗਰ ਨਹੀਂ ਵੀ ਕਰਨਾ ਤਾਂ ਜਿੱਥੇ ਮੈਂ ਇਹ ਡਿਜ਼ਾਈਨਿੰਗ ਕਰ ਰਹੀ ਹਾਂ, ਤੁਸੀਂ ਇੱਥੇ ਬਰੀਕ ਬਰੀਕ ਕੋਈ ਲੇਸ ਵੀ ਘੁਮਾ ਸਕਦੇ ਹੋ। ਤੁਹਾਡਾ ਇਹ ਸੇਮ ਕੰਮ ਹੋ ਜਾਏਗਾ, ਉਲਟਾ ਇਸ ਤੋਂ ਵੀ ਜ਼ਿਆਦਾ ਫਿਨਿਸ਼ਿੰਗ ਨਾਲ ਹੋ ਜਾਏਗਾ। ਉਸ ਤੋਂ ਬਾਅਦ ਜੀ ਉੱਪਰ ਵਾਲੀ ਸਾਈਡ ਵੀ ਮੈਂ ਉਹੀ ਕੀਤਾ। ਮੈਂ ਇੱਕ ਕਟ ਵਰਕ ਜਿਹਦਾ ਡਿਜ਼ਾਈਨ ਹੈਗਾ ਉਹਦੇ ਮਸ਼ੀਨ ਦੇ ਵਿੱਚ, ਉਹ ਮਸ਼ੀਨ ਆਪਣੇ ਆਪ ਹੀ ਉਹਦੇ ਉੱਤੇ ਚੱਲਦਾ ਹੈ। ਡਿਜ਼ਾਈਨ ਵਾਲੀ ਮਸ਼ੀਨ ਹੁੰਦੀ ਹੈ, ਆਟੋਮੈਟਿਕ ਮਸ਼ੀਨ ਹੁੰਦੀ ਹੈ, ਕਈ ਭੈਣਾਂ ਕੋਲ ਹੁੰਦੀ ਹੈ ਉਹਦੇ ਨਾਲ। ਔਰ ਅਗਰ ਇਹ ਨਹੀਂ ਵੀ ਹੈਗੀ ਤਾਂ ਉੱਪਰ ਵੀ ਤੁਸੀਂ ਇਹ ਵਾਲੀ ਲੇਸ ਸਿੰਪਲ, ਕੋਈ ਵੀ ਸਿੰਪਲ ਲੇਸ ਲਗਾ ਕੇ ਵੀ ਇਹ ਡਿਜ਼ਾਈਨ ਰੈਡੀ ਕਰ ਸਕਦੇ ਆ। ਬਹੁਤ ਸੋਹਣਾ ਜਿਹਾ ਪੌਂਚਾ ਬਣ ਕੇ ਤਿਆਰ ਹੋ ਗਿਆ। ਤੁਹਾਨੂੰ ਕਿੱਦਾਂ ਦਾ ਲੱਗਿਆ ਮੈਨੂੰ ਜ਼ਰੂਰ ਦੱਸਣਾ। Thank you so much.